ਸਰਉਨਾਵਾ ਚੱਕੀ ਫਿਰਦੇ ਹੱਥਾਂ ਤੇ ਹੱਥੀ ਛਾ ਕਰਦੇ ਧੋਗਲੇ ਜੇ ਬੰਦੇ ਨਾ ਪਸੰਦ ਗੋਰੀਏ ਗੁੱਸਾ ਥੋੜਾ ਜਾਰ ਕਾਂ ਨੇ ਅਸੀਂ ਤਾਂ ਕਰਦੇ ਨਾਮ ਰੱਬ ਦਾ ਵੀ ਇਕੱਲੇ ਬੈ ਕੇ ਜੱਪ ਲੈਨੇ ਆ ਨਸ ਟੋਰੀਆਂ ਰਕਾਣੇ ਨਾ ਤੇ ਖਾਵੇ ਕਰਕੇ ਰਾਜੇ ਦੀ ਵਾਰਸ ਸ਼ਾਦੀ ਹੀਰ ਬਣਾਣੀ ਚਾਹਨਾ ਵਾ ਤੂੰ ਮਿਲ ਜਾਵੇਂ ਤੇ ਆਪਣੀ ਮੈਂ ਤਕਦੀਰ ਬਣਾਉਣੀ ਚਾਹਨਾ ਵਾ ਉਹ ਮੈਂ ਸੋਹਣੀਏ ਤੇਰੇ ਜਈ ਸੋਹਣੀ ਇੱਕ ਤਸਵੀਰ ਬਣਾਉਣੀ ਚਾਹਨਾ ਵਾ ਤੂੰ ਜ਼ੁਲਫ ਦੇ ਕੁੰਡਲ ਹਰਫ ਬਣਾ ਹਰਫਾਂ ਦੇ ਬੋਲ ਬਣਾਉਣਾ ਮੈਂ ਤੇਰੇ ਚੰਨ ਮੁਖੜੇ ਦੇ ਚਾਨਣ ਲਈ ਉਹ ਸ਼ੇਰਾਂ ਦੀ ਸ਼ਮ੍ਹਾ ਜਲਾਉਣਾ ਮੈਂ ਹਾਂ ਆ ਛੋਟਾ ਕੁੱਤਾ ਰੱਖੀ ਵਿੱਚ ਛੋਟਾ ਜਿਹਾ ਜਿਹੜਾ ਹਲੋ ਆ ਵੱਡਾ ਨਹੀਂ ਠੀਕ ਜਿਹੜੇ ਬੰਦੇ ਕਹਿੰਦੇ ਆ ਵੀ ਅਕਸਰ ਮੈਂ ਕਮੈਂਟ ਦੇਖਦਾ ਆਂ ਅਕਸਰ ਮੈਸੇਜਸ ਆਉਂਦੇ ਆ ਕਿ ਡੇਰੇ ਵਾਲਾ ਤੇਰਾ ਅਸਲੀ ਨਾਮ ਕੀ ਆ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆਂ ਵਧੀਆ ਹੋਵੋਗੇ ਵੈਲਕਮ ਆ ਸਵਾਗਤ ਆ ਜੀ ਆ ਨੂੰ ਆਖਦੇ ਆਂ ਅੱਜ ਤੇ ਨਵੇਂ ਬਲੌਗ ਚ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਸ਼ੂਟ ਚੱਲਦਾ ਪਿਆ ਸਮੀ ਹੁਣੇ ਆਏ ਹੋਏ ਆ ਤੇ ਤबीयत ਆਪਣੀ ਵਾਵਾ ਸਾਰੀ ਖਰਾਬ ਆ ਪਰ ਫਿਰ ਵੀ ਨਾਲ ਚੱਲ ਸੋ ਚੱਲ ਲੱਗੇ ਹੋਏ ਆ ਕਿਉਂਕਿ ਕੰਮ ਜਿਹੜਾ ਉਹ ਜ਼ਿਆਦਾ ਜ਼ਰੂਰੀ ਆ ਕਿਉਂਕਿ ਸ਼ੂਟ ਹੋ ਜਵੇ ਖੈਰ ਸੁਖ ਨਾ ਗਾਣਾ ਤੁਹਾਡੇ ਰੂਬਰੂ ਆ ਜਾਵੇ ਸੋ ਇਸ ਤੋਂ ਬੈਟਰੀ ਐ ਇਸ ਤੋਂ ਵੱਡੀ ਗੱਲ ਹੋ ਨਹੀਂ ਸਕਦੀ ਸੋ ਇਸ ਕਰਕੇ ਅੱਜ ਜਿਹੜਾ ਵਾ ਕੱਲ ਆਪਾਂ ਸ਼ੂਟ ਸਾਰਾ ਕਰ ਲਿਆ ਸੀ ਤਕਰੀਬਨ ਕੰਪਲੀਟ ਆਪਣੀ ਸਟੋਰੀ ਹੋ ਗਈ ਸੀ ਕੁਝ ਜਿਹੜੇ ਸੀਨ ਨਾ ਕੁਝ ਗੱਲਾਂ ਬਾਤਾਂ ਜਿਹੜੀਆਂ ਹਲੇ ਰਹਿੰਦੀਆਂ ਵਾ ਗਾਣੇ ਦੇ ਵਿੱਚ ਤੇ ਉਹ ਹੁਣਾਂ ਵਾ ਸ਼ੂਟ ਅੱਜ ਤबीयत ਮੇਰੀ ਬਹਾਵਾ ਸਾਰੀ ਖਰਾਬ ਹੈ ਉਹ ਨਾਲ ਦੀ ਨਾਲ ਮੈਨੇਜ ਕਰ ਲਿਓ ਕਿਉਂਕਿ ਥੋੜਾ ਲੋ ਲੋ ਫੀਲ ਕਰਦਾ ਪਿਆ ਤੇ ਸਮਾਨ ਸਭੀ ਹੁਣ ਇਹਨਾਂ ਪੈਕ ਕਰਦੇ ਪਿਆ ਕਿਉਂਕਿ ਅੱਜ ਇਹਨਾਂ ਨੇ ਨਿਕਲ ਜਾਣਾ ਵਾ ਲੇਕਿਨ ਇੱਕ ਦੋ ਜਿਹੜੇ ਸ਼ੂਟ ਆ ਮਤਲਬ ਇੱਕ ਦੋ ਜਿਹੜੇ ਸੀਨ ਆ ਉਹ ਕਰਨ ਤੋਂ ਬਾਅਦ ਨਿਕਲਣਾ ਵਾ ਸਮਾਨ ਸਮੂਹ ਸਹਿਮ ਸਾਹਿਬ ਲੱਗੇ ਹੋਏ ਆ ਅੰਦਰ ਰੱਖਣ ਤੇ ਸਵੀ ਸਾਹਿਬ ਯਾਦਾ ਸਮਾਨ ਹੌਲੀ ਹੌਲੀ ਪੈਕ ਕਰਦੇ ਪਏ ਆ ਗੁੱਡ ਮਾਰਨਿੰਗ ਨਵੇਂ ਵਲੌਗ ਚ ਵੈਲਕਮ ਵੈਲਕਮ ਤੁਹਾਨੂੰ ਸਾਰਿਆਂ ਨੂੰ ਹਾਂਜੀ ਤੇ ਅੱਜ ਸ਼ੂਟ ਫਾਈਨਲ ਹੋ ਜਾਣਾ ਵਾ ਸਿਰਫ ਸਿੰਕ ਰਹਿੰਦੇ ਸੀ ਥੋੜੇ ਜੇ ਉਹ ਕਰਨ ਚੱਲੇ ਆ ਹੁਣ ਤੇ ਇੱਕ ਅੱਬਾ ਜੀ ਦਾ ਸ਼ਾਟ ਰਹਿਦਾ ਸੀ ਇੱਕ ਅੱਬਾ ਜੀ ਦਾ ਸ਼ਾਟ ਰਹਿਦਾ ਸੀ ਹਾਂਜੀ ਉਹ ਕਰਨ ਚੱਲੇ ਆ ਅੱਬਾ ਜੀ ਦੇ ਪਿੰਡ ਅੱਜ ਉਕੇ ਅੱਬ ਜੀ ਦਾ ਪਿੰਡ ਥੋੜਾ ਦੂਰ ਆ ਤੇ ਰੋਜ ਉਹਨਾਂ ਨੂੰ ਖੱਜਲ ਨਹੀਂ ਕਰਨਾ ਆਹੋ ਮਤਲਬ ਵਧੀਆ ਨਹੀਂ ਲੱਗਦਾ ਸੀ ਕਿ ਵੀ ਚਲੋ ਇੱਕ ਕੰਪਰੋਮਾਈਜ਼ ਕਰ ਲੈਣੇ ਹੁੰਦੇ ਆ ਅੱਛਾ ਥੋੜਾ ਬਹੁਤਾ ਤੇ ਆ ਸਮਾਨ ਸਮੂਹ ਰੱਖੀ ਜਾਂਦੇ ਆ ਲਓ ਜੀ ਗੱਡੀ ਵੀ ਤੂੜੋ ਤੂੜ ਹੋਈ ਆ ਰੱਖੋ ਸਤਾ ਜੀ ਸਾਰਾ ਸਮਾਨ ਇਹ ਵੀ ਵਿੱਚ ਜਣ ਨਾਲ ਜਣਾ ਸੈਮ ਨੇ ਹਾਂ ਅੱਛਾ ਇਹ ਵੱਡਾ ਸਾਡਾ ਡਾਇਰੈਕਟਰ ਬਣ ਗਿਆ ਇਹ ਮੁੰਡਾ ਜੀ ਅਸਿਸਟ ਕਰ ਰਿਹਾ ਵਾ ਹੁਜ਼ੈਫਾ ਦੇ ਨਾਲ ਸੈਮ ਤੇ ਕਿਉਂਕਿ ਜਿਹੜਾ ਕੈਮਰਾ ਸ਼ੈਮਰਾ ਇਹ ਬਾਕੀ ਮਾਮਲਾ ਤਾਂ ਉਹ ਸਾਹਮਣੇ ਸੀ ਕਿਉਂਕਿ ਪ੍ਰੋਡਕਸ਼ਨ ਟੀਮ ਜਿਹੜੀ ਸੀ ਅਸੀਂ ਥੋੜੀ ਜੀ ਕੀਤੀ ਕਿਉਂਕਿ ਘਰੇ ਜਦੋਂ ਸ਼ੂਟ ਕਰਨਾ ਹੁੰਦਾ ਨਾ ਫਿਰ ਅਸੀਂ ਸਾਰੇ ਜਿਹੜੇ ਮੁੰਡੇ ਆ ਘਟਾਲੀ ਦੇ ਆ ਵੀ ਚਲੋ ਯਾਰ ਜਿਹੜਾ ਜਿਹੜਾ ਜ਼ਿਆਦਾ ਅਹਿਮ ਮੇਨ ਬੰਦੇ ਆ ਉਹ ਆ ਜਾਣ ਨਾ ਵੀ ਉਹ ਆਪਾਂ ਸ਼ੂਟ ਵਧੀਆ ਤਰੀਕੇ ਨਾਲ ਕਰ ਲਾਂਗੇ ਕਿਉਂਕਿ ਫਿਰ ਜ਼ਰਾ ਉਹ ਕੈਲੋ ਕਰੇ ਲੂਬਾਲ ਹੋ ਜਾਂਦਾ ਜਿੱਦਾਂ ਮਰਜੀ ਜਦੋਂ ਮਰਜੀ ਸ਼ੂਟ ਕਰੀ ਜੋ ਕੋਈ ਪ੍ਰੋਬਲਮ ਨਹੀਂ ਅਗਰ ਉਹ ਸਾਰੀ ਟੀਮ ਹਾਇਰ ਹੀ ਹੈ ਉਹ ਕਰ ਲਈਏ ਤਾਂ ਫਿਰ ਚੱਕਰ ਐ ਪੈ ਜਾਂਦਾ ਵੀ ਯਾਰ ਹਫੜਾ ਤਫੜੀ ਪੈਂਦੀ ਯਾਰ ਇੱਕ ਦਿਨੀ ਆਪਣੇ ਕੋਈ ਯਾਰ ਆਪਣੇ ਕੋਈ ਡੇਢ ਦਿਨਾਂ ਜਾਂ ਇੰਨੀ ਸ਼ਿਫਟ ਆਈਏ ਉਹ ਫਿਰ ਨਜਾਬ ਹੋ ਜਾਂਦਾ ਸੋ ਇਸ ਕਰਕੇ ਆਪ ਹੀ ਸਾਰਾ ਕੁਝ ਆਪਾਂ ਕਰ ਲਈਦਾ ਤਾਂ ਕਿ ਕੋਈ ਮਾਮਲਾ ਜਿਹੜਾ ਖਰਾਬ ਨਾ ਹੋਣੀ ਜਾਂ ਫੜਾ ਤਫੜੀ ਨਾ ਪਵੇ ਸੋ ਖੈਰ ਹੁਣ ਆਪਾਂ ਨਿਕਲਦੇ ਆ ਨਿਕਲ ਕੇ ਜਾਣਾ ਵਾ ਜਿੱਧਰ ਜਿੱਧਰ ਜਾਣਾ ਵਾ ਉਹ ਤੁਹਾਨੂੰ ਨਹਲਦੀ ਨਾਲ ਮੈਂ ਦੱਸਦਾ ਚਾਹਣਾ ਮੈਨੂੰ ਨਹੀਂ ਪਤਾ ਨਹੀਂ ਕਿ ਕੀ ਬੋਲਣਾ ਕਿਉਂਕਿ ਤਾਂ ਵੀਤ ਖਰਾਬ ਹੋਣ ਕਰਕੇ ਮੈਨੂੰ ਸਮਝ ਵਾਕਿਆ ਨਹੀਂ ਹੁੰਦੀ ਵੀ ਮੈਂ ਕੀ ਬੋਲਦਾ ਤੇ ਅੱਜ ਅੱਜ ਦੇ ਵਿੱਚ ਜਿਹੜੀ ਆ ਮਾਫੀ ਦਿਓ ਨਾਲ ਦੇ ਨਾਲ ਬਸ ਚਲੀ ਜਾਇਓ ਠੀਕ ਆ ਤੇ ਤੁਰੇ ਰਿਓ ਆਓ ਚਲੀ ਜਾਓ ਲੋ ਜੀ ਕਰੋ ਇਕੱਠਾ ਇਹਨੂੰ ਸਿੰਗਰ ਸਾਹਿਬ ਆਪ ਹੀ ਲੱਗੇ ਆ ਪੂਰੇ ਭਾਰ ਨਾਲ ਹਾਂਜੀ ਸਿੰਗਰ ਸਾਹਿਬ ਕੀ ਹੋਇਆ ਇਹਨੂੰ ਇਕੱਠਾ ਕਰ ਆ ਯਾਰ ਤੋ ਇਹਨੂੰ ਇਕੱਠਾ ਕਰਾ ਓਏ ਐਵੇਂ ਕਰ ਲਓ ਵਾ ਠੀਕ ਆ ਯਾਰ ਗੱਡੀ ਚ ਨਹੀਂ ਹੋਣਾ ਮੱਛਰਦਾਨੀ ਤਰ੍ਹਾਂ ਹੀ ਕਰੀਦਾ ਨਾ ਮੱਛਰਦਾਨੀ ਤਰ੍ਹਾਂ ਹੀ ਕਰਨਾ ਇਹਨੂੰ ਇਹ ਇਕੱਲੇ ਕਰ ਲੈ ਇਹਦਾ ਲੱਕ ਭੰਨੇ ਦਾ ਲੱਕ ਕੈਮਰਾ ਫੜ ਤੂੰ ਏਡੀ ਸੋਹਣੀ ਲੋਕੇਸ਼ਨ ਉਤੇ ਏਡਾ ਸੋਹਣਾ ਮੁੰਡਾ ਇਹਦਾਂ ਤੁਰਿਆ ਗਾਣਾ ਸੁਣਾ ਗਾਣਾ ਸਵਾਦ ਨਾ ਲੈ ਹੋ ਰਉਨਾਵਾ ਹੋ ਕਦੇ ਲਾਏ ਨਹੀਂ ਹਿਸਾਬ ਅਸੀਂ ਤੋੜੇ ਨਹੀਂ ਮੋੜੇ ਨਹੀਂ ਜਿੱਥੇ ਦਿੱਤੀ ਅੱਜ ਬਹਨ ਹੱਥ ਛੱਡ ਕੇ ਦੌੜੇ ਨਹੀਂ ਸਾਡੇ ਜਿਉਣ ਦੇ ਤਰੀਕੇ ਵੱਖ ਪਹੁੰਣ ਦੇ ਤਰੀਕੇ ਲੋਕ ਮਿਲਦੇ ਆ ਹਾਂਸੀ ਅਸੀਂ ਆ ਹੀ ਪੁੰਨ ਕੀਤੇ ਪੂਰੇ ਸਿੱਧਕ ਨਾ ਰਹਿੰਦੇ ਆ ਹੀ ਖਿੱਤੇ ਗੋਰੀਏ ਦੱਸ ਦਿਨਿਆਂ ਸਵਾਦ ਬਿਨਾ ਪੀਤੇ ਗੋਰੀਏ ਕਿਹੜੇ ਗੱਲ ਉੱਤਿਆਂ ਡਿਬੇਟ ਕਰਦੀ ਭੁੱਲ ਜਾਣੇ ਵੀ ਦੁਵਾਨ ਮੇਰਾ ਚਾਚਾ ਸੁਣ ਕੇ ਅਸੀਂ ਇਹੋ ਜਿਹੇ ਬੰਦਿਆਂ 'ਚ ਖੇਡੇ ਹੋਇਆ ਬੋਰ ਦੱਸ ਦੀਦਾ ਸਿਵੀ ਖੜਾਕਾ ਸੁਣ ਕੇ ਅਸੀਂ ਇਹੋ ਜਿਹੇ ਬੰਦਿਆਂ ਚ ਖੇਡੇ ਹੋਇਆ ਬੁਰ ਦੱਸ ਦੇਦਾ ਸਿਵੀ ਖੜਾਕਾ ਸੁਣ ਕੇ ਉਹ ਅਸੀਂ ਸੌਜੇ ਹੋਇਆ ਉਹੀ ਕੰਮ ਛੱਡ ਕੇ ਆਪਾਂ ਬੰਦੇ ਨਹੀਂਓ ਛੱਡੇ ਕਦੇ ਕੰਮ ਕੱਢ ਕੇ ਨਹੀਂ ਤੂੰ ਕਿਦੇ ਨਾਲ ਫਿਰਦੀ ਰਿਲੇਟ ਕਰਦੀ ਮੇਰਾ ਦਾਦਾ ਵੰਡ ਦਿੰਦਾ ਸੀ ਡਰਾਮ ਕਰਕੇ ਯਾਰ ਮਿਲਦੇ ਜਦੋਂ ਵੀ ਅਸੀਂ ਚਾਹ ਕਰਦੇ ਚੱਕੀ ਫਿਰਦੇ ਹੱਥਾਂ ਤੇ ਹੱਥੀਂ ਛਾ ਕਰਦੇ ਤੋਂ ਤੋਗਲੇ ਜੇ ਬੰਦੇ ਨਾ ਪਸੰਦ ਗੋਰੀਏ ਗੁੱਸਾ ਥੋੜਾ ਜਾਰਕਾਂ ਨੇ ਅਸੀਂ ਤਾਂ ਕਰਦੇ ਨਾਮ ਰੱਬ ਦਾ ਵੀ ਇਕੱਲੇ ਬੈ ਕੇ ਜਪ ਲੈਨੇ ਆ ਨਾ ਸਟੋਰੀਆਂ ਰਕਾਣੇ ਨਾ ਤੇ ਖਾਵੇ ਕਰਕੇ ਤੇਰੇ ਉਧੇ ਤੇਰੇ ਸਿਰ ਤੇ ਜਹਾਜ਼ ਮੇਰਾ ਉੱਡਦਾ ਪਿਆ ਚੀਜ਼ਾਂ ਛੱਡ ਵੀ ਦਿੰਨੇ ਆ ਸੀ ਦਾਵੇ ਕਰਕੇ ਤੂੰ ਦੱਸ ਬੰਦਿਆਂ ਨੂੰ ਆਪੇ ਫੂਨ ਲਾ ਦੇਂਗੀ ਸਾਡੀ ਦੇਖ ਕੇ ਚੜਾਈ ਸਾਡਾ ਵਾਕਾ ਸੁਣ ਕੇ ਅਸੀਂ ਇਹੋ ਜਿਹੇ ਬੰਦਿਆਂ ਚ ਖੇਡੇ ਹੋਇਆ ਬੁਰ ਦੱਸ ਦੇਦਾ ਸੀ ਵੀ ਖੜਾਕਾ ਸਰ ਕੇ ਚਲੋ ਜੀ ਵਦੋ ਅੱਗੇ ਹੁਣ ਮੈਂ ਨਹੀਂ ਸੀ ਨਾਲ ਜਾ ਰਿਹਾ ਮੈਂ ਨਹੀਂ ਗੋਣਾ ਨਾਲ ਹੁਣ ਮੇਰੂੰ ਪਤਾ ਵਾ ਐਂਡ ਤੇ ਓਏ ਪਤਾ ਕੀ ਹੁੰਦਾ ਵਾ ਮੇਰੀ ਬਾਅਦ ਮੈਚ ਨਹੀਂ ਹੁੰਦੀ ਭਰਾਵਾ ਰਲਦੀ ਨਹੀਂ ਮੈਂ ਛੜਤਾ ਗੋਣਾ ਅੱਜ ਤੋਂ ਬਸ ਨਹੀਂ ਐਸੀ ਗੱਲ ਐ ਭਰਾ ਮੈਂ ਜਦੋਂ ਗੋਣ ਲੱਗਦਾ ਐ ਨਾਲ ਆਪਣੀ ਦੀਨ ਹੀ ਲਾ ਦਿੰਦਾ ਓਏ ਮੈਂ ਛੜਤਾ ਮੈਨੂੰ ਵਾ ਓ ਯਾਰ ਬੁਖਾਰ ਐ ਨਾ ਗਲਾ ਚੱਲ ਨਹੀਂ ਰਿਹਾ ਮੈਂ ਕੱਲ ਸ਼ੋਅ ਕਰਨੇ ਥੋੜੀ ਦਿਰ ਬਾਅਦ ਤਾਂ ਫਿਰ ਮੈਂ ਕਹਿੰਨਾ ਯਾਰ ਥੋੜੀ ਰੈਸਟ ਦਵਾ ਯਾਰ ਨਾ ਗਲੇ ਨੂੰ ਲੋ ਜੀ ਹੁਣ ਅਸੀਂ ਚੱਲੇ ਆਂ ਜੀ ਚਾਚੇ ਮੱਖਣ ਦੇ ਕੋਲੇ ਆ ਚੱਕਲਾ ਵੜਾ ਗਿਆ ਲੋ ਜੀ ਚਾਚੇ ਮੱਖਣ ਦੇ ਕੋਲੇ ਪਹੁੰਚਦੇ ਆਂ ਹੁਣ ਤੇ ਵੇਖਦੇ ਆਂ ਜੱਕ ਚਾਚਾ ਨੂੰ ਫੋਨ ਕਰਦੇ ਇੱਕ ਵਾਰੀ ਬਣਾ ਕਰਤਾਗਾ ਨਹੀਂ ਕੀਤਾ ਹੋਵੇ ਜੀ ਹੈ ਚੱਕਿਆ ਨਹੀਂ ਸੀ ਸਵੇਰੇ ਯਾਰ ਇੱਕ ਵਾਰੀ ਫੇਰ ਕਰ ਲਾ ਤਾਂ ਕਿ ਉਹਨੂੰ ਪਤਾ ਤੇ ਹੋਵੇ ਆਪਾਂ ਉਹਨੇ ਪਏ ਚਲੋ ਜੀ ਮਿਲਦੇ ਆਂ ਜਾ ਕੇ ਹੁਣ ਚਾਚੇ ਮੱਖਣ ਨੂੰ ਲੋ ਜੀ ਅਸਲਾਮੁਅਲੈਕਮ ਜੀ ਜੀ ਹਾਲ ਆ ਚਾਚਾ ਜੀ ਜਨਾਬ ਸੁਣਾਓ ਚੀਚਾ ਉਹਦਨੀ ਦੀ ਸ਼ਾਨ ਡੇਰੇ ਵਾਲਾ ਜੀ ਬਹੁਤ ਸ਼ੁਕਰੀਆ ਕਾਕਾ ਜੀ ਸੁਣਾਓ ਠੀਕ ਹੋ ਅੱਲਾ ਦਾ ਸ਼ੁਕਰ ਹੈ ਜੀ ਪਹੁੰਚੇ ਲਓ ਜੀ ਮਾਸ਼ਾ ਅੱਲਾ ਜੀ ਸਾਡੀ ਧਰਦੀ ਤੇ ਤੁਹਾਨੂੰ ਭਾਗ ਜਾਗੇ ਸਾਡੇ ਕੋਲ ਤਸ਼ਰੀਫ ਲਿਆਏ ਜਨਾਬ ਚੜਦੇ ਪੰਜਾਬ ਤੇ ਲੈਂਦੇ ਪੰਜਾਬ ਦੇ ਯਕਸਾ ਮਕਬੂਲ ਜਨਾਬ ਓਏ ਹੋਏ ਵੱਡੀ ਗੱਲ ਜਨਾਬ ਖਮੀ ਜੱਟ ਸਾਹਿਬ ਬਹੁਤ ਵਾਸ ਵਾਸ ਕੀ ਚੱਕ ਕੀ ਬੱਜਾ ਗਿਆ ਜਨਾਬ ਸਾਡੇ ਵੱਡੇ ਵੱਡਾ ਤਾਰਕ ਲੱਗੇ ਵੱਡਾ ਹੋ ਗਿਆ ਭਾਈ ਮਸਤਕ ਬਿਲ ਮਾਜੀ ਜਨਾਬ ਬਹਾਲ ਹੋਰ ਮਸਤਕ ਬਿਲਦੇ ਹੀਰੋ ਓਏ ਹੋਏ ਜਨਾਬ ਜਨਾਬ ਖਮੀ ਜੱਟ ਸਾਹਿਬ ਵੈਲਕਮ ਜੀ ਚੱਲ ਚੱਲ ਜੇ ਸਾਰੇ ਜੀ ਵਾਲਕੀਆ ਅਸਲਾਮ ਵਾਲੇਕਮ ਜੀ ਕੀ ਹਾਲ ਹੈ ਠੀਕ ਹੈ ਸ਼ੁਕਰ ਆਹ ਜਨਾਬ ਦੇਖ ਜਿਹਾ ਖੜਾਇਆ ਨਾ ਖੁਸ਼ ਆਮਦੀ ਦਾਖਦ ਜੀ ਵੈਲਕਮ ਚਾਚੇ ਕੀ ਹਾਲ ਹੈ ਠੀਕ ਹੈ ਬਾਗੋ ਬਾਗ ਹੋ ਗਿਆ ਨਹੀਂ ਭਾਈ ਹੋ ਗਿਆ ਹੋ ਗਿਆ ਬੈਠੋ ਜੀ ਬੈਠੋ ਬੈਠ ਸਭ ਆਹ ਜਨਾਬ ਰਾਜੇ ਦੀ ਨੀ ਵਾਰ ਸਾਹਦੀ ਹੀਰ ਬਣਾਣੀ ਚਾਹਨਾ ਵਾ ਤੂੰ ਮਿਲ ਜਾਵੇਂ ਤੇ ਆਪਣੀ ਮੈਂ ਤਕਦੀਰ ਬਣਾਉਣੀ ਚਾਹਨਾ ਵਾ ਉਹ ਮੈਂ ਸੋਹਣੀਏ ਤੇਰੇ ਜਈ ਸੋਹਣੀ ਇੱਕ ਤਸਵੀਰ ਬਣਾਉਣੀ ਚਾਹਨਾ ਵਾ ਤੂੰ ਜ਼ੁਲਫ ਦੇ ਕੁੰਡਲ ਹਰਫ ਬਣਾ ਹਰਫਾਂ ਦੇ ਬੋਲ ਬਣਾਉਣਾ ਮੈਂ ਤੇਰੇ ਚੰਨ ਮੁਖੜੇ ਦੇ ਚਾਨਣ ਲਈ ਉਹ ਸ਼ੇਰਾਂ ਦੀ ਸ਼ਮ੍ਹਾ ਜਲਾਉਣਾ ਮੈਂ ਕੁਝ ਇਹੇ ਜਿਹਾਂ ਬੋਲਾਂ ਦੀ ਤਸਵੀਰ ਬਣਾਉਣੀ ਚਾਹਨਾ ਵਾ ਉਹ ਤੂੰ ਮਿਲ ਜਾਵੇਂ ਤੇ ਆਪਣੀ ਮੈਂ ਤਕਦੀਰ ਬਣਾਉਣੀ ਚਾਹਨਾ ਵਾ ਤੈਨੂੰ ਰਾਝੇ ਦੀ ਨਹੀਂ ਉਹ ਵਾਰਸ ਸ਼ਾਹੀ ਹੀਰ ਬਣਾਉਣੀ ਚਾਹਨਾ ਵਾ ਤੂੰ ਨਿਮਾ ਨਿਮਾ ਹੱਸਦੀ ਰਹੀ ਅਸੀਂ ਹੱਸਦੇ ਹੱਸਦੇ ਫਸਦੇ ਗਏ ਹੁਣ ਕੁੰਡੜਾ ਵਾਲੇ ਵਾਲਾ ਨੂੰ ਜ਼ੰਜੀਰ ਬਣਾਉਣੀ ਚਾਹਨਾ ਵਾ ਤੂੰ ਮਿਲ ਜਾਵੇਂ ਤੇ ਆਪਣੀ ਮੈਂ ਤਕਦੀਰ ਬਣਾਉਣੀ ਚਾਹਨਾ ਵਾ ਤੈਨੂੰ ਰਾਝੇ ਦੀ ਨਹੀਂ ਉਹ ਵਾਰਸ ਸ਼ਾਹੀ ਹੀਰ ਬਣਾਉਣੀ ਚਾਹਨਾ ਵਾ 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 ਕੀ ਬਾਤ ਠੀਕ ਹੈ ਜੀ ਜਿਵੇਂ ਜੱਸਾ ਇੱਕ ਮਿੰਟ ਫੋਨ ਨਹੀਂ ਚਾਹ ਪੀਨੇ ਆ ਜੀ ਤੇ ਹਾਂ ਬਈ ਕਿੱਧਰ ਉਹ ਗੱਲ ਤਾਂ ਸੁਣੋ ਉਹ ਕਿਧਰ ਆਏ ਹੋ ਨਾ ਗਏ ਭੱਜ ਗਏ ਨਹੀਂ ਉਧੇ ਹੀ ਆਏ ਛੁੱਟੀ ਹੋ ਗਈ ਹੈ ਕੱਕੀ ਗੱਲ ਹੈ ਲਓ ਜੀ ਗੱਲਾਂ ਬਾਤਾਂ ਸ਼ੇਰੋ ਸ਼ਾਇਰੀ ਤੇ ਸ਼ੂਟ ਜਿਹੜੇ ਸਾਡੇ ਗਏ ਹੋ ਤੇ ਹੁਣ ਅਸੀਂ ਪੀ ਲਈਏ ਜ਼ਰਾ ਚਾਹ ਤੇ ਫਿਰਸ ਬਤਾਉਨੇ ਆ ਸਫ਼ਰ ਨੂੰ ਅਸੀਂ ਗਾਂ ਕਿਉਂ ਚਾਚਾ ਜੀ ਹਾਂ ਜੀ ਬਿਲਕੁਲ ਜੀ ਆਉਂਦੇ ਜਾਂਦੇ ਰਹਿਣ ਤੇ ਚੰਗੇ ਹਾਂ ਉਹ ਇੱਕ ਸੱਜਣ ਤੇ ਦੂਜੇ ਸਾਹ ਹਾਏ ਪਰ ਦੋਵਾਂ ਦਾ ਨਹੀਂ ਕੋਈ ਵਸਾ ਹਾਏ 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 ਕੀ ਬਾਤ ਆ ਚਾਚਾ ਜੀ ਤੂੰ ਵੀ ਆ ਜਾ ਮੈਂ ਪੀਣਾ ਹੁਣ ਚਾਹ ਫੋਟੋ ਦੇਖ ਜਾਣੀਆਂ ਐ ਵੀ ਤੂੰ ਮੇਰੀ ਸਾਰੀ ਕਹਾਣੀ ਲੀਕ ਕਰੀ ਜਾਨਾ ਵਾ ਯਾਰ ਕਹਾਣੀ ਤੇ ਹੈ ਨਹੀਂ ਦੱਸੀ ਨਹੀਂ ਇਹ ਦੱਸਣਾ ਹੀ ਨਹੀਂ ਫੋਟੋ ਬਾਰੇ ਕੀ ਐ ਇਸ ਗਾਣੇ ਵਿੱਚ ਆਉਣੀ ਐ ਸ਼ੂਟ ਆ ਇਹ ਤੁਸੀਂ ਗਾਣੇ 'ਚ ਫੋਟੋ ਦੇਖਿਓ ਗਾਣ ਹੋ ਰਹੀ ਜੀ ਮੈਂ ਕਹਿ ਰਿਆ ਸੀ ਕਿ ਜਿਉਂਦੇ ਰਹਿ ਤੇ ਮਿਲਾਂਗੇ ਲੱਖ ਵਾਰੀ ਮਰ ਗਿਆ ਤਾਂ ਦਿਲੋਂ ਭਲਾ ਵੀ ਨਾ ਸਾਡੀ ਯਾਦ ਆਵੇ ਸਾਨੂੰ ਖਤ ਲਿਖਣਾ ਲੱਖ ਖਤ ਲਿਖਨੇ ਆਂ ਜਰਾ ਸ਼ਰਮਾਵਣਾ ਖਤ ਲਿਖ ਕੇ ਡਾਕ ਵਿੱਚ ਪਾਣਾ ਬੰਦੇ ਗਿਆ ਤੇ ਹੱਥ ਫੜਾਉਣਾ ਚਲੋ ਚਾਚਾਈ ਬਹੁਤ ਸ਼ੁਕਰੀਆ ਜੀ ਜਨਾਬ ਮਿਹਰਬਾਨੀ ਜੀ ਬਹੁਤ ਸ਼ੁਕਰੀਆ ਮਿਹਰਬਾਨੀ ਜੀ ਓਕੇ ਜੀ ਓਕੇ ਜੀ ਲਾ ਭਾਈ ਪਹੁੰਚ ਆਏ ਆ ਤੇ ਸਲਾਮ ਦੁਆ ਹੋਣ ਲੱਪੀ ਆ ਚੰਗਾ ਯਾਰ ਅਸਿਸਟੈਂਟ ਚੱਲ ਗਈ ਆ ਅਸਿਸਟੈਂਟ ਅਸੀਂ ਅਸਿਸਟੈਂਟ ਬਣਿਆ ਸੀ ਭਾਈ ਕੀ ਬਣਿਆ ਸੀ ਅਸਿਸਟੈਂਟ ਬਣਿਆ ਸੀ ਕੈਮਰਾਮੈਨ ਦਾ ਅਸਿਸਟੈਂਟ ਡਾਇਰੈਕਟਰ ਅੱਛਾ ਲਓ ਜੀ ਫਿਰ ਅੱਲਾ ਦੇ ਹਵਾਲੇ ਠੀਕ ਆ ਜਾਣ ਜਾਂ ਟੋੜਿਆ ਉਹਨੂੰ ਕਵਰ ਪਵਾ ਲਈ ਭਰਾ ਓ ਯਾਰ ਇਹ ਨજર ਲੱਗੀ ਕਿਸੇ ਦੀ ਇਹ ਜਿੱਦਨਦੇ ਅਸੀਂ ਐਂ ਤਿੰਨ ਚਾਰ ਵਾਰੀ ਇਹਨੇ ਮੋਬਾਈਲ ਦੇਖ ਲਿਆ ਤੈਨੂੰ ਸਮਝਾਓ ਕਮੈਂਟਾਂ ਚ ਵੀ ਇਹਨਾਂ ਇਹਦਾ ਕਵਰ ਪਵਾ ਲਵੇ ਜਿਹੜਾ ਇੰਨਾ ਮਹਿੰਗਾ ਮੋਬਾਈਲ ਲੈ ਲਿਆ ਦਸਾਂ ਦਾ ਕਵਰ ਵੀ ਲੈ ਲਵੇ ਚੱਲ ਜਾ ਹੁਣ ਓਕੇ ਫੇਰ ਅੱਬ ਦੇ ਹਵਾਲੇ ਹੈ ਧਿਆਨ ਨਾ ਜਾਈ ਹੁਣ ਮੇਰੀ ਗੱਲ ਸੁਣ ਲੈ ਡ੍ਰਿਫਟਾਂ ਨਾ ਮਾਰਦੇ ਜਾਵੀਂ ਕਿਹੜੀਆਂ ਡ੍ਰਿਫਟਾਂ ਇਹ ਆ ਵੇਖ ਤੂੰ ਬਾਕੀ ਛੱਡੋ ਜਿਹੜੀ ਹਾਂ ਇਸ ਗੱਡੀ ਤੇ ਡ੍ਰਿਫਟਾਂ ਬਜਰੀਆਂ ਸੀ ਇਹ ਲੱਗ ਜੂ ਪਤਾ ਤੈਨੂੰ ਬੜੀ ਚਾਲ ਚੂੜੀਆਂ ਹੀ ਲਈ ਫਿਰਦੇ ਬੈ ਆਹੋ ਚੱਲ ਬੈ ਬੈ ਓਕੇ ਦਨ ਲਵ ਯੂ ਪਹੁੰਚ ਹਾਂ ਆ ਛੋਟਾ ਕੁੱਤਾ ਰੱਖੀ ਦੇ ਚੋਟਾ ਜਿਹੜਾ ਹੈਲੋ ਆ ਵਡਾ ਨਹੀਂ ਠੀਕ ਚਲੋ ਓਕੇ ਡਾਂਸ ਬਾਏ ਬਾਏ ਓਕੇ ਭਾਈ ਲੋ ਜੀ ਰੱਬ ਦੇ ਬਾਲੇ ਲੋ ਜੀ ਸਮੀ ਹੁਣਾਂ ਦੇ ਜਾਣ ਤੋਂ ਬਾਅਦ ਆਪਾਂ ਉਠ ਗਏ ਆ ਮੈਂ ਰੈਸਟ ਕਰਨ ਲੱਗ ਗਿਆ ਸੀ ਉਸ ਤੋਂ ਬਾਅਦ ਮੈਂ ਵਲੌਗ ਕੰਟੀਨਿਊ ਨਹੀਂ ਰੱਖ ਸਕਿਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਤਬੀਬ ਵਾਵਾ ਜੀ ਦੀ ਖਰਾਬ ਆ ਉਹਦੇ ਨਾਲ ਫਿਰ ਜਰਾ ਡਿਸਟਰਬਸ ਹੋ ਜਾਂਦੀ ਆ ਮੈਂ ਕਿਹਾ ਸੀ ਵਲੌਗ ਅੱਜ ਬਣਾ ਲਿਆ ਮਤਲਬ ਕੰਟੀਨਿਊ ਕੀਤਾ ਹੋਇਆ ਤੇ ਨੂੰ ਮੈਂ ਮਕੋ ਲਵਾ ਕੰਟੀਨਿਊ ਸਵਾਰ ਕੇ ਕਰ ਲਵਾ ਕਿਉਂਕਿ ਜਿਹੜੇ ਜਿਹੜੇ ਕੰਮ ਕਾਰ ਸੀ ਆਪਣੇ ਵੈਸੇ ਨਿਭੜ ਗਏ ਆ ਲੇਕਿਨ ਇਹ ਆ ਵੀ ਦਵਾਈ ਖਾ ਕੇ ਪੈਣਾ ਵੀ ਛੱਡ ਜ਼ਰੂਰੀ ਸੀ ਮੈਡੀਸਨ ਮੈਂ ਕੱਲ ਤੋਂ ਵੈਸੇ ਲੈ ਰਿਆ ਵਾਂ ਤੇ ਮੈਡੀਸਨ ਨਾ ਕੋਈ ਏਡੇ ਅਸਰ ਨਹੀਂ ਕਰਦੀ ਪਈ ਕਿਉਂਕਿ ਰੈਸਟ ਤਾਂ ਮਿਲਦੀ ਨਹੀਂ ਪਈ ਸੁੱਤਾ ਕਰਕੇ ਥੋੜਾ ਕੰਮ ਹੁੰਦਾ ਵਾ ਖਰਾਬ ਇਹ ਵੀ ਹੁਣ ਸਮੀਂ ਦੇ ਜਾਣ ਤੋਂ ਬਾਅਦ ਮੈਂ ਆਰਾਮ ਸਕੂਨਾ ਮੈਡੀਸਿਨ ਲਈ ਤੇ 2 ਘੰਟੇ 3 ਘੰਟੇ ਰੈਸਟ ਕੀਤਾ ਤੇ ਸਕੂਨ ਥੋੜਾ ਜਿਹਾ ਹੋ ਗਿਆ ਮਤਲਬ ਗਲਾ ਚਲੋ ਬਾਬਾ ਖਰਾਬ ਆ ਲੇਕਿਨ ਫਿਰ ਵੀ ਥੋੜਾ ਫਰਕ ਆ ਬੈਟਰ ਆ ਪਹਿਲੇ ਨਾਲੋਂ ਤੇ ਬਾਕੀ ਜੀ ਸ਼ੂਟ ਨਿਬੜ ਗਿਆ ਕਮ ਸ਼ਾਮ ਆਪ ਜਿਹੜੇ ਸਾਰੇ ਆ ਹੋ ਗਏ ਆ ਤਬੀਅਤ ਵਾਰੀ ਖਰਾਬ ਸੀ ਇਹਦੇ ਕਰਕੇ ਹੁਣੇ ਆ ਵੀ ਜਰਾ ਤਬੀਅਤ ਸੈੱਟ ਹੋ ਲਵੇ ਆਪਣੀ ਤਬੀਅ ਜਿੱਦਾਂ ਹੀ ਆਪਣੀ ਸੈੱਟ ਹੋਈ ਤਾਂ ਫਿਰ ਆਪਾਂ ਨਿਕਲਾਂਗੇ ਇਨਸ਼ਾਅੱਲਾ ਆਸੇ-ਪਾਸੇ ਠੀਕ ਆ ਮੈਂ ਕੋਸ਼ਿਸ਼ ਕਰਦਾ ਵਾਂ ਕਿ ਮੈਂ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਤਬੀਅ ਸੈੱਟ ਕਰਕੇ ਆਉਦੀ ਨਿਕਲਾਂ ਤਾਂ ਕਿ ਤੁਹਾਨੂੰ ਜ਼ਰਾ ਇੰਟਰਸਟਿੰਗ ਵਲੌਗਸ ਦਿਖਾਵਾਂ ਹੁਣ ਜਿਹੜੇ ਆ ਆ ਜਿਹੜਾ ਵਲੌਗ ਹੋਏਗਾ ਇਹਦੇ ਥੱਲੇ ਆਪਦੇ ਸਾਰੇ ਕਮੈਂਟ ਛੱਡਨੇ ਆ ਕਿ ਤੁਸੀਂ ਕਿੱਦਾਂ ਦਾ ਵਲੌਗ ਦੇਖਣਾ ਚਾਹੁੰਦੇ ਆ ਠੀਕ ਆ ਕਿੱਦਾਂ ਦੇ ਕਿਹੜਾ ਪਿੰਡ ਦੇਖਣਾ ਚਾਹੁੰਦੇ ਆ ਕਿਹੜਾ ਕਲਚਰ ਦੇਖਣਾ ਚਾਹੁੰਦੇ ਆ ਜੋ ਵੀ ਤੁਸੀਂ ਕਹੋਗੇ ਆਪਾਂ ਉਸ ਮੁਤਾਬਕ ਚੱਲਾਂਗੇ ਤੇ ਬਾਕੀ ਜਿਹੜੇ ਬਹੁਤ ਵੀਰ ਭਰਾ ਰਿਪਲਾਈ ਮੈਸੇਜ ਕਰਦੇ ਆ ਉਹਨਾਂ ਦੇ ਮੈਂ ਰਿਪਲਾਈ ਨਹੀਂ ਕਰ ਸਕਿਆ ਉਹ ਪਾਰ ਠੀਕ ਆ ਸਮਝ ਗਿਆ ਮੈਂ ਤੈਨੂੰ ਚੁੱਪ ਤੇ ਕਰਾ ਯਾਰ ਠੀਕ ਹੈ ਭਾਈ ਹੋ ਗਿਆ ਚੁੱਪ ਨਹੀਂ ਚੁੱਪ ਇਦਾਂ ਨਹੀਂ ਨਾ ਹੋਇਆ ਯਾਰ ਇਹਨੂੰ ਇਹਦਾ ਕੁਛ ਕਰ ਯਾਰ ਨਹੀਂ ਭਾਈ ਹੁਣ ਨਹੀਂ ਬੋਲਦਾ ਇਹ ਕੀ ਤਰ੍ਹਾਂ ਲਾਇਆ ਸਾਇਲੈਂਟ ਤੇ ਲਾਇਆ ਹੈ ਹਾਂਜੀ ਭਾਈ ਹੁਣ ਸਾਇਲੈਂਟ ਤੇ ਲਾਇਆ ਠੀਕ ਹੈ ਤੂੰ ਸ਼ੂਟ ਦੇਖ ਲਿਆ ਸੀ ਹਾਂਜੀ ਕਿੱਦਾਂ ਲੱਗਾ ਸਹੀ ਲੱਗਾ ਭਾਈ ਮੈਨੂੰ ਲੱਗਾ ਤੂੰ ਤਾਂ ਬਹੁਤੇ ਕੰਮ ਕਰਨ ਵੜਿਆ ਰਿਆਂ ਕਿ ਸ਼ੂਟ ਵੇਖਿਆ ਵਾ ਨਹੀਂ ਆਪਾਂ ਦਾ ਕੰਮ ਕਰਨਾ ਦਾ ਰੱਖੀ ਮਕਸਦ ਹੈਗਾ ਹਾਂ ਆਪਾਂ ਦਾ ਕੰਮ ਕਰੀਦਾ ਥੋੜਾ ਬਹੁਤਾ ਦੇਖਿਆ ਹੈ ਬਸ ਨਹੀਂ ਆਪਾਂ ਤਾਂ ਧਿਆਨ ਹੀ ਨਹੀਂ ਦਿੱਤਾ ਅੱਛਾ ਦਿਲ ਚਸ਼ਮੀ ਪਾ ਜਾਂਦੀ ਬੰਦੇ ਨੂੰ ਇਹ ਕੀ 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 ਦਿਲ ਚਸ਼ਮੀ ਪਾ ਜਾਂਦੀ ਆ ਤਾਂ ਨਹੀਂ ਵੇਖਿਆ ਹਾਂਜੀ ਫਿਰ ਪਠੇ ਨਹੀਂ ਨਾ ਪੈਂਦੇ ਬੰਦੇ ਦਾ ਪੁੱਤ ਬਣ ਜਾ ਦਿਲ ਚਸ਼ਮੀ ਲੱਗ ਦਿਆ ਹਾਂਜੀ ਠੀਕ ਆ ਉਦਾਂ ਹਾਂਜੀ ਬਾਈ ਬਾਕੀ ਉਹ ਪਠੇ ਨੂੰ ਪਾਣੀ ਲੱਗ ਗਿਆ ਕੋਈ ਨਹੀਂ ਜੀ ਉਹ ਲੱਗਾ ਵਾ ਲਾ ਦੂਗਾ ਕੋਈ ਨਹੀਂ ਲੱਗਾ ਮੈਂ ਕੱਲ ਨੰਗੇ ਆਣੇ ਪਠੇ ਆਪਣੇਆਂ ਚੋਂ ਆਪਣੇ ਟੂਲ ਚੱਲਦਾ ਪਿਆ ਸੀ ਅੱਬੂ ਨੇ ਟੂਲ ਚਲਾਇਆ ਸੀ ਕੱਲ ਜਦੋਂ ਉਹਦੇ ਅਸੀਂ ਸ਼ੂਟ ਕਰਦੇ ਹਾਂ ਪਰਲੇ ਹੱਥ ਹਾਂਜੀ ਠੀਕ ਆ ਉਦੋਂ ਟੂਲ ਬੰਦ ਕੀਤਾ ਅੱਬੂ ਨੇ ਆਈ ਆਪਣੇ ਪਰਲੇ ਪਰਲੇ ਖਤਨ ਲੱਗਾ ਫਿਰ ਕੋਈ ਨਹੀਂ ਲੱਗਾ ਮੈਂ ਉਧਰੋਂ ਆਇਆ ਸਭ ਤੋਂ ਐਂਡ ਵਾਲੇ ਨੂੰ ਲੱਗਾ ਉਹਨੂੰ ਹਾਂਜੀ ਨਹੀਂ ਲੱਗਾ ਉਰਲੇ ਨੂੰ ਨੇ ਲਾਇਆ ਸਭ ਤੋਂ ਪਰਲੇ ਨੇ ਛੱਡਿਆ ਸੀ ਉਹਦੇ ਵਿੱਚ ਪਾਣੀ ਫਿਰਦਾ ਪਿਆ ਜਦੋਂ ਮੈਂ ਉਰਲੇ ਨੂੰ ਆਇਆ ਨਾ ਉਹਨੂੰ ਪਾਣੀ ਛੱਡਿਆ ਹੋਇਆ ਸੀ ਉਹਨੂੰ ਨਹੀਂ ਲੱਗਾ ਉਹ ਲਾਇਆ ਸੀ ਉਹ ਮੁੰਡੇ ਪਾਣੀ ਹਾਂ ਆਪਾਂ ਕਣਕ ਨੂੰ ਪਾਣੀ ਲੱਗਾ ਉਸਤੇ ਉਹਦੇ ਸਿਰਾਂ ਪੈ ਨਹੀਂ ਹੋਣੀਆਂ ਚਲੋ ਬਹੁਤ ਅੱਛੇ ਲਾਇਓ ਨਾ ਚੰਗਾ ਆਪਾਂ ਇਹ ਕੰਮ ਹੀ ਬੜੇ ਅੱਛੇ ਬੰਦੇ ਆ ਲੋਕਾਂ ਦੇ ਵੱਡੇ ਆਪਦੇ ਨਾਲ ਲੋਕਾਂ ਦੇ ਵਾਇਆ ਕਰ ਦੇਣਾ ਆਪਦੇ ਇਧਰ ਨਹੀਂ ਵਟਣੇ ਚਲੋ ਕੋਈ ਨਹੀਂ ਖੈਰ ਆ ਤੇ ਬਾਕੀ ਇਹ ਗੱਲ ਆ ਜੀ ਕਿ ਜਿਹੜੇ ਜਿਹੜੇ ਵੀਰ ਭਰਾ ਮੈਸੇਜ ਕਰਦੇ ਆ ਜਾਂ ਜਿਹੜੇ ਆਪਣੇ ਕਮੈਂਟ ਹੁੰਦੇ ਆ ਕਿ ਭਾਜੀ ਤੁਸੀਂ ਰਿਪਲਾਈ ਨਹੀਂ ਕਰਦੇ ਵੀਰ ਮੇਰੇ ਰਿਪਲਾਈ ਸਾਰਿਆਂ ਨੂੰ ਕਰਦਾ ਲੇਕਿਨ ਸਿਚੁਏਸ਼ਨਾਂ ਸਾਡੇ ਸਾਹਮਣੇ ਹੁੰਦੀਆਂ ਕਿ ਆਪਾਂ ਕੀ ਕਰਦੇ ਆ ਕਿੱਥੇ ਬਿਜ਼ੀ ਰਹਿੰਨੇ ਆ ਹਰ ਚੀਜ਼ ਹਨਾ ਸੋ ਇਸ ਕਰਕੇ ਥੋੜਾ ਜਿਹਾ ਹੋ ਜਾਂਦਾ ਕਿ ਮੈਂ ਹਰ ਕੁੱਕੜਾ ਪਾਣਾ ਤਾਂ ਕਰਕੇ ਰਿਪਲਾਈ ਹੋ ਨਹੀਂ ਸਕਦਾ ਹੁੰਦਾ ਮੈਨੂੰ ਪਤਾ ਨਹੀਂ ਲੱਗਦਾ ਤੇ ਅੱਜ ਮੈਂ ਸਵੇਰ ਵਲੌਗ ਦੇ ਵਿੱਚ ਕਹਿੰਦਾ ਸੀ ਕਿ ਅੱਜ ਦੇ ਵਲੌਗ ਦੇ ਵਿੱਚ ਮਾਫਰਤ ਆ ਕਿਉਂਕਿ ਜੇ ਮੈਂ ਮੇਰੇ ਲਫਜ਼ ਇਧਰ ਉਧਰ ਹੋਣ ਜਾਂ ਮੈਂ ਪਟਕਾਂ ਕਿਤੇ ਤਾਂ ਉਹਦੇ ਦੀ ਮਾਦਰ ਕਿਉਂਕਿ ਸੌਣ ਲੱਗੇ ਅੱਜ ਨਹੀਂ ਪਤਾ ਲੱਗਦਾ ਪਿਆ ਵੀ ਕੀ ਸੂਰਤ ਤੇ ਹਾਲਤ ਕੀ ਨਹੀਂ ਬਾਕੀ ਇੱਕ ਚੀਜ਼ ਮੈਂ ਅਜ ਹੋਰ ਕਰਦਾ ਜਿਹੜੇ ਬੰਦੇ ਕਹਿੰਦੇ ਆ ਵੀ ਅਕਸਰ ਮੈਂ ਕਮੈਂਟ ਵੇਖਦਾ ਹਾਂ ਅਕਸਰ ਮੈਸੇਜਸ ਆਉਂਦੇ ਆ ਕਿ ਡੇਰੇ ਵਾਲਾ ਤੇਰਾ ਅਸਲੀ ਨਾਮ ਕੀ ਆ ਅਸਲ ਦੇ ਵਿੱਚ ਰੋੜਾ ਇਹ ਆ ਕਿ ਮੈਂ ਕਰਦਾ ਮੈਂ ਮਤਲਬ ਆਪਾਂ ਗਾਣੇ ਲਿਖੀਦੇ ਹਨਾ ਸੋ so, Google ਦੇ ਉੱਤੇ ਜਾਂ ਹੋਰ ਵੀ ਜਿਹੜੇ ਪਲੈਟਫਾਰਮਸ ਨੇ ਸੋਸ਼ਲ ਮੀਡੀਆ ਦੇ ਉਹਨਾਂ ਦੇ ਉੱਤੇ ਮੇਰਾ ਰੀਅਲ ਨਾਮ ਕਿਤੇ ਵੀ ਨਹੀਂ ਹੈਗਾ ਸਿਰਫ ਮੇਰੇ ਆਈ ਕਾਰਡ ਤੇ ਹੈ ਮਤਲਬ ਆਈਡਿਟੀ ਕਾਰਡ ਮੇਰੇ ਤੇ ਜਿਹੜਾ ਆਇਡੈਂਟੀਟੀ ਕਾਰਡ ਆਪਣਾ ਸਿਰਫ ਉਹਨਾਂ ਤੇ ਹੋਰ ਕਿਸੇ ਜਗ੍ਹਾ ਦੇ ਉੱਤੇ ਮੇਰੇ ਰੀਅਲ ਨਾਮ ਨਹੀਂ ਹੈਗਾ ਠੀਕ ਹੈ ਘਰ ਵਾਲੇ ਵੀ ਮੋਸਟਲੀ ਹਮ ਰੀਅਲ ਨਾਮ ਤੋਂ ਨਹੀਂ ਬੁਲਾਉਂਦੇ ਠੀਕ ਹੈ ਜੀ ਬਾਕੀ ਗੱਲ ਇਹ ਆ ਕਿ ਜਿਹੜੇ ਬੰਦੇ ਕਹਿੰਦੇ ਆ ਕਿ ਯਾਰ ਸਾਨੂੰ ਤੇਰਾ ਨਾਮ ਪਤਾ ਲੱਗਣਾ ਚਾਹੀਦਾ ਠੀਕ ਹੈ ਉਹ ਕਮੈਂਟ ਕਰੋ ਸਾਰੇ ਜਣੇ ਆਪਾਂ ਵੇਖਦੇ ਆ ਜੇ ਸਭ ਤੋਂ ਬਹੁਤੇ ਕਮੈਂਟ ਇਸ ਚੀਜ਼ ਦੇ ਹੋਏ ਕਿ ਡੇਰੇ ਵਾਲ ਤਾਂ ਮੈਂ ਇੱਕ ਮੁਕੰਮਲ ਬਲੌਗ ਦੇ ਵਿੱਚ ਨਾਲ ਤੁਹਾਡੇ ਰਿਪਲਾਈ ਤਾਂ ਮੈਂ ਜ਼ਰੂਰ ਕਰਨਾ ਹੀ ਕਰਨੇ ਸਾਰਿਆਂ ਦੇ ਉਹਨਾਂ ਨਾਲੋਂ ਤੋਂ ਮੈਂ ਪਹਿਲੇ ਹੀ ਮਾਫੀਤ ਕਰਦਾ ਪਿਆ ਲੇਕਿਨ ਮੈਂ ਸਾਰੇ ਰਿਪਲਾਈ ਕਰੂੰਗਾ ਇੱਕ ਵੱਡੋ ਲੈ ਕੇ ਕਿਸੇ ਦਿਨ ਨਾ ਬਹਿ ਕੇ ਆਰਾਮ ਦੇ ਨਾਲ ਸਾਰੇ ਪੜ ਕੇ ਕਮੈਂਟ ਫਿਰ ਇਕੱਲੇ-ਇਕੱਲੇ ਦਾ ਰਿਪਲਾਈ ਕਰੂੰ ਨਾਲ ਨਾਮ ਲੈ ਕੇ ਠੀਕ ਹੈ ਜੀ ਤੇ ਤੁਸੀਂ ਬਸ ਇਹ ਕਮੈਂਟ ਕਰੋ ਹੁਣ ਸਾਰੇ ਜਣੇ ਕਿ ਆਪ ਦਾ ਰੀਅਲ ਨਾਮ ਦੱਸੋ ਜੀ ਮਤਲਬ ਦੱਸਣਾ ਚਾਹੀਦਾ ਠੀਕ ਹੈ ਜੇ ਤਾਂ ਤੁਸੀਂ ਸਾਰੇ ਕਹਿੰਨੇ ਹੋ ਕਿ ਦੱਸ ਦਿਓ ਤੇ ਆਪਾਂ ਦੱਸ ਦਾਂਗੇ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤੇ ਜੇ ਨਹੀਂ ਜਾਣਨਾ ਚਾਹੁੰਦੇ ਜਾਂ ਤੁਹਾਨੂੰ ਲੱਗਦਾ ਕਿ ਇਦਾਂ ਗਾਣੇ ਵਾਲਾ ਨਾਮ ਠੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਆਲਰੇਡੀ ਹੈਗਾ ਡੇਰੇ ਵਾਲਾ ਜਿਹਦਾ ਉਹੀ ਨਾਮ ਤੁਸੀਂ ਕਹਿੰਦੇ ਵੀ ਇਹ ਥੋੜਾ ਜਿਹਾ ਤਜੱਸਸ ਹੀ ਆ ਇਹ ਰਾਜ਼ ਬਣਿਆ ਰਹਿਣਾ ਚਾਹੀਦਾ ਤਾਂ ਉਹ ਵੀ ਮਤਲਬ ਦੱਸਿਓ ਜੇ ਤਾਂ ਕਹਿੰਦੇ ਰਾਜ਼ ਬਣਿਆ ਰਵੇ ਤਾਂ ਤਾਂ ਵੀ ਦੱਸਿਓ ਜੇ ਕਹਿੰਦੇ ਆ ਵੀ ਯਾਰ ਨਾ ਪਤਾ ਲੱਗਣਾ ਚਾਹੀਦਾ ਠੀਕ ਆ ਜੀ ਮੈਂ ਨਾ ਆਪਣਾ ਦੱਸਾਂ ਤੇ ਫਿਰ ਉਹ ਵੀ ਆਪਾਂ ਇੱਕ ਦਿਨ ਡਿਸਾਈਡ ਕਰਕੇ ਉਹ ਵੀ ਆਪਾਂ ਇਹਦੇ ਵਿੱਚ ਇਨਕਲੂਡ ਕਰਾਂਗੇ ਮੈਂ ਆ ਦਾ ਨਾਮ ਦੱਸ ਦੂੰਗਾ ਮੈਂ ਉਹਨੂੰ ਇੱਕ ਦਿਨ ਬਾਬਾ ਸੋਚਣ ਆ ਬੈਠਾ ਮੈਂ ਕਹਾ ਯਾਰ ਵੀ ਬੜਿਆਂ ਨੇ ਵੀਰ ਭਰਾ ਜਿਹੜੇ ਨਾ ਪੁੱਛਦੇ ਆ ਨਾਮ ਠੀਕ ਆ ਕਨਫਿਊਜ਼ ਵੀ ਹੋ ਜਾਂਦੇ ਆ ਯਾ ਜਾਣਨਾ ਚਾਹੁੰਦੇ ਆ ਤੇ ਮੈਂ ਹਰ ਬੰਦੇ ਦੀ ਜਿਹੜੀ ਫੀਲਿੰਗਸ ਨੇ ਜਜ਼ਬਾਤ ਨੇ ਉਹਨਾਂ ਦੀ ਕਦਰ ਕਰਦਾ ਠੀਕ ਆ ਮੈਨੂੰ ਦੇਖਣ ਵਾਲੇ ਤੁਸੀਂ ਹੋ ਠੀਕ ਆ ਤੇ ਮੈਂ ਤੁਹਾਡੇ ਨਾਲ ਹੀ ਚੱਲਦਾ ਵਾਂ ਮਤਲਬ ਤੁਹਾਡੇ ਹਿਸਾਬ ਨਾਲ ਹੀ ਠੀਕ ਆ ਮੈਂ ਕਾਫੀ ਜ਼ਿਆਦਾ ਚੀਜ਼ਾਂ ਤੁਹਾਡੇ ਅਕੋਰਡਿੰਗ ਕਰਨਾ ਚਾਹੁੰਦਾ ਕਿ ਯਾਰ ਆ ਦੇਖਣ ਵਾਲੇ ਨੂੰ ਆ ਚੀਜ਼ ਪਸੰਦ ਆ ਤੇ ਆਪਾਂ ਉਹੀ ਕਰਨੀ ਆ ਠੀਕ ਆ ਅਕਸਰ ਚੀਜ਼ਾਂ ਹੁੰਦੀਆਂ ਕਿ ਇਨਸਾਨ ਇਹ ਚੀਜ਼ ਪਸੰਦ ਨਹੀਂ ਹੁੰਦੀ ਠੀਕ ਆ ਇਹ ਇਨਸਾਨ ਨੂੰ ਪਸੰਦ ਹੁੰਦੀ ਆ ਦੇਖਣ ਵਾਲੇ ਬੰਦੇ ਨੂੰ ਠੀਕ ਆ ਸੋ ਮੈਂ ਚਲੋ ਹਣਾ ਯਾਰ ਜਿਹੜਾ ਦੇਖਣ ਵਾਲਿਆਂ ਨੂੰ ਪਸੰਦ ਆਉਂਦਾ ਭੀ ਆਪਾਂ ਉਹ ਕਰੀਏ ਕਿਉਂਕਿ ਜੇ ਤੁਸੀਂ ਦੇਖਣ ਵਾਲੇ ਤਾਂ ਤੁਹਾਨੂੰ ਤੁਹਾਡੀ ਪਸੰਦੀਦੀ ਚੀਜ਼ ਮੈਂ ਰਿਕਾਰਡਿੰਗ ਕਰਨੀ ਚਾਹੀਦੀ ਮੈਨੂੰ ਠੀਕ ਆ ਜੀ ਸੋ ਬਾਕੀ ਇਹ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਣਾ ਵਾ ਬਾਕੀ ਜੀ ਅੱਲਾ ਰੱਖੇ ਹੁਣ ਖੈਰ ਸੁਖ ਸਾਰੇ ਮੇਰੀ ਦੁਆ ਕਰੋ ਲਾਜ਼ਮੀ ਕਿ ਮੇਰੀ ਜਰਾ ਤਬੀਅਤ ਠੀਕ ਹੋ ਜਾਵੇ ਪ੍ਰੋਪਰ ਆਪਾਂ ਬਿਲਕੁਲ ਫਿੱਟ ਫਾਟ ਹੋ ਜਾਈਏ ਤੇ ਫਿਰ ਆਪਾਂ ਨਿਕਲਦੇ ਆ ਕਿਸੇ ਪਾਸੇ ਨੂੰ ਜਿੱਦਰ ਤੁਸੀਂ ਵੀਰ ਕਹੋਗੇ ਆਪਾਂ ਉਹਨੂੰ ਨਿਕਲ ਚਲਾਂਗੇ ਇੱਕ ਦੋ ਦਿਨ ਹੋਰ ਮੈਂ ਰੈਸਟ ਕਰਨੀ ਆ ਜਿਹੜੀ ਸੱਚੀ ਦੱਸਾਂ ਤੇ ਠੀਕ ਆ ਰੈਸਟ ਤੋਂ ਬਾਅਦ ਆਪਾਂ ਨਿਕਲ ਜਾਣਾ ਵਾ ਸੋ ਜਿੱਦਰ ਨੂੰ ਫਿਰ ਮੂੰਹ ਹੋਇਆ ਉਹਦੇ ਵਲੋਗ ਖੁੱਲ ਖੁੱਲੀ ਜਾਣ ਕੇ ਤੁਹਾਡੇ ਸਾਹਮਣੇ ਤੁਹਾਡੇ ਰੂਬਰੂ ਹੋਵਾਂਗੇ ਅਗਲੇ ਵਲੋਗਾਂ ਦੇ ਵਿੱਚ ਅੱਜ ਦੇ ਵਲੋਗ ਦੇ ਵਿੱਚ ਇਜਾਜ਼ਤ ਦਿਓ ਸੱਚੀ ਬੋਲਿਆ ਨਹੀਂ ਜਾਂਦਾ ਪਿਆ ਤੇ ਤਿਆਰ ਰੱਖਣਾ ਉਹਦਾ ਬਹੁਤ ਸਾਰਾ ਦੁਆ ਕਰਨੀ ਆ ਮੇਰੇ ਲਈ ਆਪਦੇ ਲਈ ਵੀ ਦੁਆ ਕਰਨੀ ਆ ਰੱਬ ਸਾਰਿਆਂ ਨੂੰ ਤਰੱਕੀ ਦੇਵੇ ਰੱਬ ਸਾਰਿਆਂ ਦੀ ਸਿਹਤ ਤੰਦਰੁਸਤੀ ਰੱਬ ਸਾਰਿਆਂ ਨੂੰ ਦੇਵੇ ਮਾਪਿਓ ਸਾਡਾ ਸਲਾਮਤ ਰਵੇ ਤੇ ਦੁਆਵਾਂ ਯਾਦ ਰ